ਨਹੀਂ ਕਰਨੀ ਵੀ ਮੈਂ ਬਾਅਦ ਚ ਆ ਕੇ ਤੇ ਪਹਿਲੋਂ ਅੱਗੇ ਮਿਲ ਜਾਂ। ਜਿਸ ਤਰੀਕੇ ਦੇ ਨਾਲ ਤੁਸੀਂ ਆਪਣੇ ਘਰਾਂ ਤੋਂ ਆ ਕੇ ਇੱਥੇ ਜਿਸ ਤਰੀਕੇ ਨਾਲ ਪਹੁੰਚੇ ਹੋ, ਜਿਹੜੀ ਵਾਰੀ ਨਾਲ, ਉਸੇ ਵਾਰੀ ਨਾਲ ਅੰਦਰ ਆਉਣਾ, ਕਿਉਂਕਿ ਤੁਸੀਂ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ। ਕੋਈ ਨਿੱਕੀ ਜਿਹੀ ਗੱਲ ਤੋਂ ਕੋਈ ਹੇਰਾਫੇਰੀ ਕਰਕੇ ਗੁਰੂ ਤੋਂ ਨਾਰਾਜ਼ਗੀ ਮਤ ਲੈਣੀ, ਕਿਉਂਕਿ ਗੁਰੂ ਦੀ ਮਾਰ ਜਿਹੜੀ ਆ ਉਹ ਬਹੁਤ ਝੱਲਣੀ ਔਖੀ ਆ। ਪਿਆਰ ਤਾਂ ਆਪਾਂ ਸਾਰੇ ਭਾਲਦੇ ਹਾਂ। ਇਸ ਕਰਕੇ ਕੋਈ ਵੀ ਕਿਸੇ ਦਾ ਇੱਕ ਮਾੜਾ ਨਹੀਂ ਸੋਚਣਾ ਕਦੇ ਵੀ। ਗੁਆਂਢੀ ਦਾ, ਦੁਸ਼ਮਣ ਦਾ, ਕਦੀ ਕਿਸੇ ਦਾ ਮਾੜਾ ਨਾ ਸੋਚੋ। ਭਾਵੇਂ ਤੁਹਾਡਾ ਕੋਈ ਲੱਖ ਮਾੜਾ ਕਰਦਾ ਨਾ, ਪਰ ਤੁਸੀਂ ਕਹਿਣਾ ਸਰਬੱਤ ਦਾ ਭਲਾ ਕਰੀਂ ਵਾਹਿਗੁਰੂ, ਕਿਉਂਕਿ ਅਸੀਂ ਆਪਾਂ ਅਰਦਾਸ ਹੀ ਰੋਜ਼ ਕਰਨੇ ਹਾਂ, ਨਾਨਕ ਨਾਮ ਚੜ੍ਹਦੀ ਕਲਾ
ਤੇਰੇ ਭਾਣੇ ਸਰਬੱਤ ਦਾ ਭਲਾ।
ਇਸ ਕਰਕੇ ਆਪਾਂ ਸਰਬੱਤ ਦਾ ਭਲਾ ਮੰਗਣਾ, ਕਦੀ ਕਿਸੇ ਦਾ ਮਾੜਾ ਨਹੀਂ ਸੋਚੋਗੇ। ਜਦੋਂ ਤੁਸੀਂ ਸਰਬੱਤ ਦਾ ਭਲਾ ਮੰਨ ਮੰਨੋਗੇ ਤਾਂ ਤੁਹਾਡਾ ਆਟੋਮੈਟਿਕ ਸਾਰੇ ਕਾਰੋਬਾਰ ਚੱਲਣਗੇ ਵੱਧ। ਇਹ ਵੇਖ ਕੇ ਵੇਖ ਲਿਓ ਤੁਸੀਂ, ਜਦੋਂ ਵੀ ਕੋਈ ਅਪ- ਕਿਸੇ ਦੇ ਲਈ ਮਾੜਾ ਸੋਚਦਾ ਨਾ ਵੀ ਇਹਦੇ ਇਹਨੇ ਆਹ ਚੀਜ਼ ਲੈਂਦੀ ਏ ਅਤੇ ਇਹਦਾ ਇਹ ਚੀਜ਼ ਖਰਾਬ ਹੋ ਜੇ, ਇਹਦਾ ਆਹ ਨੁਕਸਾਨ ਹੋ ਜੇ, ਉਹਦਾ ਨੁਕਸਾਨ ਤਾਂ ਨਹੀਂ ਹੁੰਦਾ, ਪਰ ਆਪਣਾ ਜ਼ਰੂਰ ਨੁਕਸਾਨ ਹੋ ਜਾਂਦਾ ਜਦੋਂ ਆਪਾਂ ਕਿਸੇ ਪ੍ਰਤੀ ਮਾੜੀ ਨਿ- ਸੋਚ ਰੱਖਦੇ ਹਾਂ, ਅਤੇ ਉਦੋਂ ਫਿਰ ਆਪਣੇ ਘਰ 'ਚ ਨੁਕਸਾਨ ਹੋਣੇ ਸ਼ੁਰੂ ਹੋ ਜਾਂਦੇ ਨੇ, ਆਪਾਂ ਡਾਊਨ ਜਾਣਾ ਸ਼ੁਰੂ ਹੋ ਜਾਂਦੇ ਹਾਂ। ਇਹ ਬਹੁਤ ਲੋਕਾਂ ਨਾਲ ਹੋਇਆ ਇਸ ਤਰ੍ਹਾਂ ਅਤੇ ਬੜਾ ਸਮਝਾਈਦਾ, ਪਰ ਕਈਆਂ ਦੀ ਫਿਰ ਕਈਆਂ ਦੀ ਫਿਤਰਤ ਹੀ ਹੁੰਦੀ ਆ ਵੀ ਹਰੇਕ ਨੂੰ ਗਲਤ ਬੋਲਣਾ, ਹਰੇਕ ਬਾਰੇ ਗੱਲ ਕਰਨੀ, ਵੀ ਆਪਣੇ ਆਪ ਨੂੰ ਸਿਆਣਾ ਸਮਝਣਾ, ਦੂਜੇ ਨੂੰ ਮਾੜਾ ਸਮਝਣਾ। ਇਹ ਜ਼ਰੂਰ ਮਨ ਦੇ ਵਿੱਚ ਬਿਠਾ ਲਓ ਵੀ ਕਿਸੇ ਦੀ ਚੁਗਲੀ ਨਹੀਂ ਕਰਨੀ, ਕਿਸੇ ਦੀ ਨਿੰਦਿਆ ਨਹੀਂ ਕਰਨੀ। ਜਿਹਦੀ ਚੁਗਲੀ ਕਰੋਗੇ, ਨਿੰਦਿਆ ਕਰੋਗੇ, ਉਹ ਸਮਝੋ ਤੁਸੀਂ ਉਹਨੂੰ ਕਾਮਯਾਬ ਕਰ ਰਹੇ ਹੋ ਅਤੇ ਆਪ ਡਾਊਨ ਹੋ ਰਹੇ ਹੋ। ਜੇ ਤਾਂ ਤੁਸੀਂ ਉਹਨਾਂ ਨੂੰ ਕਾਮਯਾਬ ਕਰਨਾ ਹੈ ਤੇ ਉਹਦੀ ਨਿੰਦਿਆ, ਉਹ ਚੁਗਲੀਆਂ ਵੀ ਕਰੋ ਅਤੇ ਉਹਦੀ ਨਿੰਦਿਆ ਵੀ ਕਰੋ, ਉਹ ਕਾਮਯਾਬ ਹੋਏਗਾ ਅਤੇ ਤੁਹਾਡਾ ਡਾਊਨ ਕੰਮ ਜਿਹੜਾ ਡਾਊਨ ਹੋਊਗਾ, ਜਿਹੜਾ ਨਿੰਦਿਆ ਚੁਗਲੀ ਕਰ ਰਿਹਾ। ਜੇ ਤੁਸੀਂ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਦੇ ਅਤੇ ਸਰਬੱਤ ਦਾ ਭਲਾ ਮੰਗਦੇ ਹੋ, ਸੱਚੇ ਪਾਤਸ਼ਾਹ ਰੰਗ ਲਾ ਸਾਰਿਆਂ ਨੂੰ, ਕੋਈ ਗੱਲ ਨਹੀਂ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹ ਉਹ ਪਰਮਾਤਮਾ ਤੁਹਾਨੂੰ ਰੰਗ ਲਾਏਗਾ, ਤੁਹਾਡਾ ਕੰਮ ਆਟੋਮੈਟਿਕ ਚੜ੍ਹੇਗਾ। ਤੁਸੀਂ ਕਿਸੇ ਦੀ ਮਦਦ ਕਰੋਗੇ ਨਾ, ਜਿਵੇਂ ਕਿਸੇ ਨੂੰ ਕੋਈ ਐਮਰਜੈਂਸੀ ਕੋਈ ਪ੍ਰੋਬਲਮ ਆ ਗਈ ਕਿਸੇ ਨੂੰ, ਕੋਈ ਗੁਆਂਢੀ ਆ, ਕੋਈ ਸੌ ਦੋ ਸੌ ਦੀ ਲੋੜ ਪੈ ਗਈ, ਕਿਸੇ ਦਾ ਕੋਈ ਕੰਮ ਅੜ ਗਿਆ, ਕਿਸੇ ਨੇ ਫੀਸ ਭਰਨੀ ਹੈ, ਕੋਈ ਸੌ ਦੋ ਸੌ।